ਧੰਨ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਇਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੀਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਰਹਾਉ। ਜਹ ਹਰ ਸਿਮਰਨ ਭਇਆ, ਤਹ ਉਪਾਦ ਗਤ ਕੀਨੀ। ਵਡਭਾਗੀ ਹਰ ਜਪਣਾ, ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਜਪ ਹਰ ਭਵ ਜਲ ਤਰਣਾ। ਜਹ ਹਰ ਸਿਮਰਨ ਭਇਆ, ਤਹ ਉਪਾਦ ਗਤ ਕੀਨੀ। ਵਡਭਾਗੀ ਹਰ ਜਪਣਾ, ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਜਪ ਹਰ ਭਵ ਜਲ ਤਰਣਾ। ਪਰਮ ਸਤਿਕਾਰਯੋਗ ਦੇਸ ਵਿਦੇਸ ਦੇ ਵਿੱਚ ਬੈਠ ਕਰਕੇ ਗੁਰਬਾਣੀ ਦੇ ਵਿਚਾਰ ਨੂੰ ਸਰਵਣ ਕਰਨ ਵਾਲੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ। ਅੱਜ ਦਾ ਮੁੱਖ ਵਾਕ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਜੀ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਪਰਿਵਾਰਿਕ, ਸਮਾਜਿਕ ਕਈ ਮੁਸ਼ਕਲਾਂ ਨੂੰ ਝੱਲਦੇ ਹੋਏ ਗੁਰੂ ਨਾਨਕ ਦੇ ਘਰ ਦੀ ਮਹਿਮਾ ਨੂੰ ਆਪਣੇ ਜੀਵਨ 'ਚ ਵਸਾ ਕਰਕੇ ਭਾਈ ਜੇਠੇ ਤੋਂ ਗੁਰੂ ਰਾਮਦਾਸ ਜੀ ਦਾ ਸਫ਼ਰ ਤੈਅ ਕੀਤਾ। ਤੇ ਭੱਟ ਸਾਹਿਬ ਜੀ ਕਹਿੰਦੇ ਨੇ, ਇੱਕ ਇੱਕ ਅਰਦਾਸ ਭਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਕਿ ਹੇ ਗੁਰੂ ਰਾਮਦਾਸ ਪਾਤਸ਼ਾਹ, ਮੇਰੀ ਤੇਰੇ ਚਰਨਾਂ ਦੇ ਵਿੱਚ ਅਰਦਾਸ ਹੈ, ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰ ਦਿਓ, ਆਪਣੇ ਚਰਨਾਂ ਦੇ ਵਿੱਚ ਰੱਖੋ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ। ਸਭ ਤੋਂ ਉੱਤਮ ਸੰਗਤ ਹੈ ਤੁਹਾਡੀ, ਜਿੱਥੇ ਆ ਕੇ ਸਾਡੀਆਂ ਮਨ ਦੀਆਂ ਤ੍ਰਿਸ਼ਨਾਵਾਂ, ਠੰਡੀਆਂ ਹੋ ਜਾਂਦੀਆਂ ਨੇ, ਅਸੀਂ ਤ੍ਰਿਪਤ ਹੋ ਜਾਂਦੇ ਹਾਂ। ਇਸ ਕਰਕੇ ਆਪਣੇ ਚਰਨਾਂ ਦੇ ਵਿੱਚ ਰੱਖੋ। ਐਸੇ ਪਰਉਪਕਾਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਧਨਾਸਰੀ ਰਾਗ ਦਾ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 669 ਤੇ ਸੁਭਾਇਮਾਨ ਹੈ। ਪਾਤਸ਼ਾਹ ਜੀ ਇਸ ਸ਼ਬਦ ਦੇ ਰਹਾਉ ਵਾਲੇ ਬੰਦ 'ਚ ਕਿਰਪਾ ਕਰਦੇ ਨੇ। ਜਪ ਮਨ ਸਤਨਾਮ, ਕਹਿੰਦੇ ਹੇ ਮੇਰੇ ਮਨਾ ਸਿਮਰਨ ਕਰ। ਕਿਹਦਾ? ਸਤਨਾਮ। ਸਤ ਦਾ ਅਰਥ ਹੋਂਦ ਵਾਲਾ, ਸਦੀਵੀ ਰਹਿਣ ਵਾਲਾ, ਜਿਹੜਾ ਸਦਾ ਹੀ ਰਹਿੰਦਾ ਏ, ਉਹਦਾ ਸਿਮਰਨ ਕਰ। ਕਿਸੇ ਬੰਦੇ ਦਾ, ਕਿਸੇ ਹੋਰ ਦਾ ਸਿਮਰਨ ਨਹੀਂ ਕਰਨਾ, ਕਿਉਂਕਿ ਉਹ ਤਾਂ ਜੰਮਿਆ ਤੇ ਮਰ ਗਿਆ, ਉਹਦਾ ਸਿਮਰਨ ਕਰਕੇ ਕੀ ਫਾਇਦਾ। ਸਿਮਰਨ ਉਹਦਾ ਜਿਹੜਾ ਨਾ ਜੰਮਦਾ ਹੈ ਤੇ ਨਾ ਮਰਦਾ ਹੈ, ਅਕਾਲ ਪੁਰਖ ਵਾਹਿਗੁਰੂ। ਜਪ ਮਨ ਸਦਾ, ਜਪ ਮਨ ਸਤਨਾਮ ਸਦਾ ਸਤਨਾਮ। ਕਹਿੰਦੇ ਹੇ ਮੇਰਿਆ ਮਨਾ, ਪਰਮਾਤਮਾ ਦਾ ਨਾਮ ਜਪ ਤੇ ਸਦਾ ਹੀ ਜਪਦਾ ਰਹਿ। ਇਹ ਨਹੀਂ ਕਿ ਇੱਕ ਦਿਨ ਜਪ ਲਿਆ ਜਾਂ ਹਫ਼ਤੇ ਪਿੱਛੋਂ ਜਪ ਲਿਆ, ਨਹੀਂ, ਕਹਿੰਦੇ ਸਦਾ ਹੀ। ਊਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰੇ ਹਰ ਗਾਈਏ। ਕਹਿੰਦੇ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਹਰ ਵੇਲੇ ਜਦੋਂ ਵੀ ਧਿਆਨ ਜਾਵੇ ਤੇ ਅਕਾਲ ਪੁਰਖ ਵਾਲੇ ਪਾਸੇ ਜਾਵੇ। ਕਿਰਤ ਕਮਾਈ ਕਰਦਿਆਂ ਹੋਇਆਂ, ਪਰਿਵਾਰ ਪਾਲਦਿਆਂ, ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਂਦਿਆਂ ਵੀ ਧਿਆਨ ਅਕਾਲ ਪੁਰਖ ਵਾਹਿਗੁਰੂ ਵੱਲੇ ਰਵੇ। ਉਹਨੂੰ ਕਹਿੰਦੇ ਸਿਮਰਨ, ਜਿਹੜਾ ਨਿਰੰਤਰ ਹੀ ਚੱਲੀ ਜਾਵੇ। ਬਾਣੀ ਯਾਦ ਹੈ, ਬਾਣੀ ਦੇ ਅਰਥ ਪਤਾ ਨਹੀਂ, ਉਧਰ ਧਿਆਨ ਲੱਗ ਜੇ। ਪਾਤਸ਼ਾਹ ਕਹਿੰਦੇ ਇੱਦਾਂ ਕੰਮਕਾਰ ਕਰਦਿਆਂ ਕਰਦਿਆਂ ਤੇਰਾ ਪਰਿਵਾਰਕ ਸਿਸਟਮ ਵੀ ਸਹੀ ਚੱਲੀ ਜਾਏਗਾ ਤੇ ਨਿਰੰਕਾਰ ਵਾਲੇ ਪਾਸੇ ਤੇਰੀ ਬਿਰਤੀ ਵੀ ਜੁੜੀ ਰਹੇਗੀ। ਸਦਾ ਜਪੀ ਜਾ। ਫਿਰ ਹੋਵੇਗਾ ਕਿ ਹਲਤ ਪਲਤ ਮੁਖ ਉਜਲ ਹੋਈ ਹੈ। ਕਹਿੰਦੇ ਇੱਥੇ ਤੇ ਉੱਥੇ, ਅੱਜ ਤੇ ਕੱਲ੍ਹ, ਜਿਉਂਦਿਆਂ ਤੇ ਮਰਨ ਤੋਂ ਬਾਅਦ ਹਰ ਵੇਲੇ ਹੀ ਤੇਰੀ ਚੜ੍ਹਦੀ ਕਲਾ ਰਹੇਗੀ। ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਕਹਿੰਦੇ ਤੇਰਾ ਮੁਖ ਉਜਲਾ ਹੋ ਜਾਏਗਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਹਿੰਦੇ ਜਿਨ੍ਹਾਂ ਨੇ ਘਾਲਣਾ ਘਾਲ ਲਈ, ਜਿਨ੍ਹਾਂ ਨੇ ਕੁਝ ਜ਼ਿੰਦਗੀ ਨੂੰ ਸਮਝ ਲਿਆ, ਉਹਨਾਂ ਦੇ ਮੁਖ ਹਮੇਸ਼ਾ ਉਜਲੇ ਹੁੰਦੇ ਨੇ। ਤੇ ਜਿਨ੍ਹਾਂ ਨੇ ਸਮਝਿਆ ਨਹੀਂ, ਜਿਨ੍ਹਾਂ ਨੂੰ ਨਾ ਆਪਣੇ ਬਾਰੇ ਪਤਾ ਹੈ, ਨਾ ਸਮਾਜ ਬਾਰੇ ਪਤਾ ਹੈ, ਨਾ ਗੁਰਬਾਣੀ ਬਾਰੇ ਪਤਾ ਹੈ, ਉਹ ਤੇ ਊਲ ਜਲੂਲ ਬੋਲਦੇ ਹੀ ਬੋਲਦੇ ਨੇ, ਕਿਉਂਕਿ ਉਹਨਾਂ ਦੀ ਭੂਮਿਕਾ ਹੀ ਇੱਦਾਂ ਦੀ ਹੈ, ਉਹ ਲਾਈ ਇਸੇ ਕਾਰੇ ਵਿੱਚ ਨੇ। ਤੇ ਸਾਹਿਬ ਜੀ ਕਹਿੰਦੇ ਨੇ ਜੇ ਤੂੰ ਆਪਣਾ ਮੁਖ ਉਜਲਾ ਕਰਨਾ ਚਾਹੁੰਦਾ ਹੈ ਸੁਖੀ ਜੀਵਨ ਬਤੀਤ ਕਰਨਾ ਚਾਹੁੰਦਾ ਹੈ ਤੇ ਕੀ ਕਰ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਕਹਿੰਦੇ ਸਦਾ ਹਰੀ ਪਰਮਾਤਮਾ ਨੂੰ ਯਾਦ ਕਰ। ਨਿਰੰਜਨ ਦਾ ਅਰਥ ਹੈ ਕਾਲਖ ਤੋਂ ਰਹਿਤ ਪਰਮਾਤਮਾ, ਉਹਦਾ ਸਿਮਰਨ ਕਰਦਾ ਰਹਿ। ਰਹਾਉ, ਰਹਾਉ ਜਿਹੜਾ ਬੰਦ ਹੁੰਦਾ ਹੈ ਨਾ ਸ਼ਬਦ ਦੇ ਵਿੱਚ, ਉਹਦਾ ਅਰਥ ਹੁੰਦਾ ਬਈ ਸਿਧਾਂਤ। ਇਹ ਰਹਾਉ ਦੀਆਂ ਪੰਕਤੀਆਂ ਵਿੱਚ ਹੈ। ਇੱਥੇ ਠਹਿਰ ਕੇ ਵਿਚਾਰ ਕਰੋ ਤੇ ਇਸ ਵਿਚਾਰ ਨੂੰ ਫਿਰ ਹੋਰ ਉਦਾਹਰਨਾਂ ਦੇ ਕੇ ਪਾਤਸ਼ਾਹ ਜੀ ਅੱਗੇ ਸਮਝਾਉਂਦੇ ਨੇ ਵੀ ਅਕਾਲ ਪੁਰਖ ਦਾ ਸਿਮਰਨ ਕੀਤਿਆਂ ਮੁਖ ਉਜਲਾ ਹੁੰਦਾ ਹੈ, ਪਰ ਦੁਨੀਆ ਦੇ ਵਿੱਚ ਕਿਹੜੀਆਂ ਚੀਜ਼ਾਂ ਪ੍ਰਚਲਿਤ ਨੇ, ਉਹਨਾਂ ਚੀਜ਼ਾਂ ਨੂੰ ਸਾਹਮਣੇ ਰੱਖ ਕੇ ਫੇਰ ਦੱਸਦੇ ਆ ਵੀ ਇਹਨਾਂ ਦੇ ਨਾਲ ਨਹੀਂ, ਸਿਮਰਨ ਪਰਮਾਤਮਾ ਦੇ ਨਾਲ ਤੇਰਾ ਹੱਲ ਹੋਣਾ ਹੀ। ਤੇ ਇੱਥੇ ਕਿਰਪਾ ਕਰਦੇ ਨੇ ਪਹਿਲੇ ਬੰਦ 'ਚ, ਇਛਾ ਪੂਰਕ ਸਰਬ ਸੁਖ ਦਾਤਾ ਹਰ। ਕਹਿੰਦੇ ਜਿੰਨੀਆਂ ਵੀ ਇੱਛਾ ਪੂਰੀਆਂ ਕਰਾਉਣੀਆਂ ਚਾਹੁੰਦਾ, ਇਹ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਗੈਰ ਹੋਰ ਇੱਛਾ ਤੇਰੀ ਕੋਈ ਪੂਰੀ ਨਹੀਂ ਕਰ ਸਕਦਾ। ਇੱਥੇ ਭਾਰਤ ਵਰਸ਼ ਦੇ ਅੰਦਰ ਸਨਾਤਨੀ ਮਤ ਵੱਲੋਂ ਇੱਕ ਕਾਮਧੇਨ ਗਊ ਕਹੀ ਜਾਂਦੀ ਹੈ, ਜਿਹੜੀ ਕਹਿੰਦੇ ਜੀ ਸਵਰਗ ਦੇ ਵਿੱਚ ਰਹਿੰਦੀ ਹੈ ਤੇ ਉਹ ਮਨ ਦੀਆਂ ਕਾਮਨਾਵਾਂ ਪੂਰੀਆਂ ਕਰਦੀ ਹੈ, ਉਹਦਾ ਸਿਮਰਨ ਕਰਵਾਉਂਦੇ ਨੇ। ਪਰ ਗੁਰੂ ਰਾਮਦਾਸ ਪਾਤਸ਼ਾਹ ਜੀ ਤੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਪਿਆਰਿਆ, ਜੇ ਤੂੰ ਸੱਚੀ ਗੁਰੂ ਦਾ ਸਿੱਖ ਹੈ, ਜੇ ਤੂੰ ਅਰਦਾਸ ਕਰਤੀ ਹੈ ਕਿ ਗੁਰੂ ਰਾਮਦਾਸ ਆਪਣੀ ਸ਼ਰਨ ਦੇ ਵਿੱਚ ਰੱਖ, ਤੇ ਫਿਰ ਤੈਨੂੰ ਹੋਰ ਕਿਸੇ ਗਾਂ ਲੱਭਣ ਦੀ ਲੋੜ ਨਹੀਂ, ਉਹਦਾ ਸਿਮਰਨ ਲੱਭਣ ਦੀ ਲੋੜ ਨਹੀਂ। ਤੇਰੇ ਵਾਸਤੇ ਹਰ ਇੱਕ ਸਿਮਰਨ ਅਕਾਲ ਪੁਰਖ ਦਾ ਕਰਨਾ ਹੈ ਤੇ ਗੁਰਬਾਣੀ ਦੇ ਵਿੱਚੋਂ ਕਰਨਾ ਹੈ, ਇਹ ਤੋਂ ਬਾਹਰ ਨਹੀਂ ਜਾਣਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ। ਕਹਿੰਦੇ ਇਹ ਪਰਮਾਤਮਾ ਦੇ ਸਿਮਰਨ ਦੇ ਵਿੱਚ ਹੀ ਤੇਰੀ ਉਹ ਕਹੀ ਜਾਣ ਵਾਲੀ ਕਾਮ ਧੇਨ ਗਊ ਵੀ ਆ ਜਾਣੀ, ਕਿਉਂਕਿ ਉਹ ਰੱਬ ਤੋਂ ਬਾਹਰ ਥੋੜ੍ਹੀ ਹੈ। ਜੇ ਉਹਨੂੰ ਰੱਬ ਨੇ, ਪਰਮਾਤਮਾ ਨੇ ਪੈਦਾ ਕੀਤਾ ਹੈ ਮੰਨ ਲਓ, ਤੇ ਕਹਿੰਦੇ ਫਿਰ ਤੂੰ ਸਿੱਧਾ ਰੱਬ ਦੀ ਬੰਦਗੀ ਕਰ, ਤੂੰ ਗਾਂ ਨੂੰ ਕਿਉਂ ਪੂਜੀ ਜਾਂਦਾ? ਸੁਖਮਨੀ ਸਾਹਿਬ ਵੀ ਪੜ੍ਹਦੇ ਹਾਂ ਆਪਾਂ, ਸਾਹਿਬ ਜੀ ਕਹਿੰਦੇ ਨੇ ਕਾਮ ਧੇਨ ਹਰ ਹਰ ਗੁਣ ਗਾਮ। ਕਹਿੰਦੇ ਸਾਡੇ ਵਾਸਤੇ ਹਰੀ ਦੇ ਗੁਣ ਗਾਉਣਾ ਹੀ ਕਾਮਧੇਨ ਗਊ ਹੈ, ਸਾਨੂੰ ਕਾਮਧੇਨ ਗਊ ਦੀ ਲੋੜ ਨਹੀਂ। ਸਭ ਤੇ ਉੱਤਮ ਹਰਿ ਕੀ ਕਥਾ, ਕਹਿੰਦੇ ਸਾਰੀਆਂ ਵਿਚਾਰਾਂ ਤੋਂ ਉੱਤਮ ਹੈ ਹਰੀ ਪਰਮਾਤਮਾ ਦੀ ਕਥਾ, ਜਿੱਥੇ ਪਰਮਾਤਮਾ ਦੀ ਸਿਫਤੋ ਸਲਾਹ ਹੋਵੇ, ਜਿੱਥੇ ਬੈਠ ਕੇ ਨਿਰਭਉ ਹੋ ਜਾਈਏ, ਨਿਰਵੈਰ ਹੋ ਜਾਈਏ। ਪਰਮਾਤਮਾ ਦੇ ਗੁਣ ਹੈ ਨਾ, ਨਿਰਭਉ ਆ ਤੇ ਨਿਰਵੈਰ ਹੈ। ਨਿਰਭਉ ਉਦੋਂ ਹੀ ਹੋ ਸਕਦੇ ਆ ਜਦੋਂ ਨਿਰਵੈਰ ਆ। ਜੇ ਸਾਡਾ ਵੈਰ ਹੈ ਕਿਸੇ ਨਾਲ ਤੇ ਅਸੀਂ ਨਿਰਭਉ ਨਹੀਂ ਹੋ ਸਕਦੇ, ਕਿਉਂਕਿ ਡਰਿਆ ਹੋਇਆ ਬੰਦਾ ਕਦੀ ਕਿਸੇ ਦਾ ਦੋਸਤ ਨਹੀਂ ਹੁੰਦਾ। ਡਰਿਆ ਹੋਇਆ ਬੰਦਾ ਹਮੇਸ਼ਾ ਆਪਣੇ ਬਚਾਅ ਵਾਸਤੇ ਦੂਜਿਆਂ ਤੇ ਹਮਲਾ ਕਰਦਾ ਹੀ ਕਰਦਾ। ਤੇ ਸਾਹਿਬ ਜੀ ਕਹਿੰਦੇ ਨੇ ਭਾਊ, ਜ਼ਿੰਦਗੀ ਦੇ ਵਿੱਚ ਨਿਰਵੈਰਤਾ ਲਿਆ, ਤੇ ਨਿਰਭਉ ਹੋ ਜਾ, ਵੈਰ ਰਹਿਤ ਹੋ ਜਾ, ਡਰ ਰਹਿਤ ਹੋ ਜਾ। ਜ਼ਿੰਦਗੀ 'ਚ ਆਹ ਦੋ ਚੀਜ਼ਾਂ ਆ ਗਈਆਂ ਤੇ ਤੇਰਾ ਰੱਬ ਦੇ ਨਾਲ ਮਿਲਾਪ ਹੋਣਾ ਸ਼ੁਰੂ ਹੋ ਜਾਏਗਾ। ਸਭ ਤੋਂ ਪਹਿਲਾਂ ਇੱਕ ਓੰਕਾਰ ਦਾ ਉਪਾਸ਼ਕ ਬਣਨਾ ਪਏਗਾ। ਇਹ ਜਿਹੜੇ ਮੂਲ ਮੰਤਰ ਦੇ ਸਿਧਾਂਤ ਦਿੱਤਾ ਨਾ, ਇੱਕ ਓੰਕਾਰ ਤੋਂ ਗੁਰਪ੍ਰਸਾਦ ਤੱਕ, ਇਹ ਗੁਣ ਦਿੱਤੇ ਨੇ ਤੇ ਆਹ ਰੱਬ ਦੇ ਗੁਣ ਹੀ ਤੇਰੀ ਜ਼ਿੰਦਗੀ 'ਚ ਆਉਣੇ ਚਾਹੀਦੇ ਨੇ। ਜਦੋਂ ਆ ਗਏ ਗੱਲ ਬਣੇਗੀ। ਇਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸ ਹੈ ਕਾਮਧੇਨਾ। ਕਹਿੰਦੇ ਉਹ ਪ੍ਰਮਾਤਮਾ ਜਿਹਦੇ ਵਸ ਵਿੱਚ ਕਾਮਧੇਨ ਗਊ ਹੈ। ਤੇ ਸਾਹਿਬ ਜੀ ਕਹਿੰਦੇ ਇਹ ਜਦੋਂ ਪ੍ਰਮਾਤਮਾ ਦੀ ਸਿਫਤੋ ਸਲਾਹ ਕਰਨ ਲੱਗ ਪਏ, ਸਭ ਤੇ ਉੱਤਮ ਹਰਿ ਕੀ ਕਥਾ, ਨਾਮ ਸੁਣਤ ਦਰਦ ਦੁੱਖ ਲੱਥਾ। ਕਹਿੰਦੇ ਨਾਮ ਸੁਣਦਿਆਂ ਸੁਣਦਿਆਂ ਤੇਰੇ ਅੰਦਰੋਂ ਦੁੱਖ, ਦਰਦ, ਇਹ ਸਾਰਾ ਕੁਝ ਖਤਮ ਹੋ ਜਾਏਗਾ। ਨਾਮ ਸੁਣਤ ਦਰਦ ਦੁੱਖ ਲੱਥਾ। ਦਰਦ, ਤਕਲੀਫ, ਦੁੱਖ, ਬਿਮਾਰੀ, ਕਹਿੰਦੇ ਇਹ ਸਾਰਾ ਕੁਝ ਨਿਕਲ ਜਾਏਗਾ ਜਦੋਂ ਪਰਮਾਤਮਾ ਦਾ ਸਿਮਰਨ ਕੀਤਾ। ਕਹਿੰਦੇ ਐਸਾ ਸੋ ਐਸਾ ਹਰ ਧਿਆਈਏ ਮੇਰੇ ਜੀਅੜੇ। ਕਹਿੰਦੇ ਹੇ ਮੇਰੀਏ ਜਿੰਦੇ, ਐਸੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰ। ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਹੇ ਮੇਰੇ ਮਨਾ, ਤਾਂ ਸੁੱਖ ਮਿਲੇਗਾ, ਉੱਦਾਂ ਸੁੱਖ ਨਹੀਂ ਮਿਲਣਾ। ਪਰ ਅਸੀਂ ਤਾਂ ਬੜੇ ਥਾਵਾਂ 'ਤੇ ਸੁੱਖ ਭਾਲਦੇ ਹਾਂ। ਮੈਨੂੰ ਹਜ਼ੂਰ ਸਾਹਿਬ ਜਾਣ ਦਾ ਮੌਕਾ ਮਿਲਿਆ 2014 'ਚ। ਉੱਥੇ ਜਦੋਂ ਦਰਸ਼ਨ ਦਿਦਾਰੇ ਕਰਕੇ ਗਾਂਹ ਭਗਤ ਨਾਮਦੇਵ ਜੀ ਦੇ ਜਨਮ ਸਥਾਨ 'ਤੇ ਜਾ ਰਹੇ ਸੀ, ਰਸਤੇ 'ਚ ਸ਼ਾਇਦ ਮੰਦਰ ਬਣਿਆ ਜਿਹੜਾ ਪੁੱਠਾ ਬਣਿਆ, ਕਹਿੰਦੇ ਜੀ ਇਹ ਘੁਮਾਤਾ। ਗੁਰੂ ਦੇ ਪਿਆਰੇ ਬਿਲਡਿੰਗਾਂ ਘੁਮਾਉਣ ਨਹੀਂ ਆਉਂਦੇ, ਦਿਮਾਗ ਸਹੀ ਕਰਨ ਆਉਂਦੇ ਨੇ। ਸੋ ਖੈਰ ਉੱਥੇ ਇੱਕ ਚੱਕੀ ਲਾਈ ਹੈ ਤੇ ਚੱਕੀ ਦੇ ਉੱਤੇ ਲਿਖ ਕੇ ਲਾਇਆ ਕਿ ਜਿਹੜਾ ਇਸ ਚੱਕੀ ਦਾ ਗੇੜਾ ਲਾ ਦੇਗਾ ਉਹਦੀਆਂ ਮਨੋਕਾਮਨਾ ਪੂਰੀਆਂ ਹੋ ਜਾਣਗੀਆਂ। ਇਹ ਚੱਕੀ ਕਿਹਦੀ ਹੈ? ਇਹ ਭਗਤ ਨਾਮਦੇਵ ਜੀ ਨੇ ਮੰਦਰ ਦੇ ਵਿੱਚ ਲੰਗਰ ਲੱਗਿਆ ਸੀ ਤੇ ਆਟੇ ਦੀ ਥੁੜ ਪੈ ਗਈ ਤੇ ਉਹਨਾਂ ਨੇ ਲਗਾਤਾਰ ਪਤਾ ਨਹੀਂ ਕਿੰਨਾ ਚਿਰ ਇਹ ਚਲਾਈ। ਪਹਿਲਾ ਨੰਬਰ, ਮੰਦਰ 'ਚ ਲੰਗਰ ਕਦੋਂ ਲੱਗਦਾ ਸੀ? 2 ਨੰਬਰ, ਮੰਦਰ ਦੇ ਵਿੱਚ ਭਗਤ ਨਾਮਦੇਵ ਜੀ ਨੂੰ ਵੜਨ ਕਦੋਂ ਦਿੱਤਾ? ਭਗਤ ਨਾਮਦੇਵ ਜੀ ਦਾ ਕੰਮ ਚੱਕੀ ਚਲਾਉਣਾ ਨਹੀਂ ਸੀ, ਭਗਤ ਨਾਮਦੇਵ ਜੀ ਦਾ ਕੰਮ ਕੱਪੜੇ ਰੰਗਣਾ ਹੈ। ਉਹ ਆਪਣੀ ਕਿਰਤ ਕਰ ਰਹੇ ਨੇ। ਪਰ ਕੌਣ ਸਮਝਾਵੇ ਤੇ ਕੌਣ ਦੱਸੇ? ਸਾਡੀ ਤਾਂ ਇੱਕੋ ਹੀ ਇੱਛਾ ਹੁੰਦੀ ਹੈ ਨਾ ਭਈ ਜੇ ਚੱਕੀ ਦਾ ਗੇੜਾ ਲੱਗ ਗਿਆ ਤੇ ਸਾਡੀ ਮਨੋਕਾਮਨਾ ਪੂਰੀ ਹੋ ਜਾਏਗੀ। ਨੋਟਾਂ ਨਾਲ ਭਰੀ ਪਈ ਹੈ ਸਾਡੇ ਕਵਲੇ ਪੰਜਾਬ ਦੇ ਸਿੱਖਾਂ ਨੇ, ਉੱਤੇ ਢੇਰ ਲਾ ਦਿੰਦੇ ਨੇ ਨੋਟਾਂ ਦਾ। ਕੀ ਜੀ ਭਗਤ ਨਾਮਦੇਵ ਜੀ ਦੀ ਚੱਕੀ ਆ? ਉਹ ਕੁਝ ਇਤਿਹਾਸ ਵੇਖ ਲਓ, ਗੁਰਬਾਣੀ ਉਹਨਾਂ ਦੀ ਵੇਖ ਲਓ। ਚੱਕੀ ਚਲਾਉਣ ਵਾਲਾ ਹੁੰਦਾ ਭਗਤ ਨਾਮਦੇਵ, ਤੇ ਇੱਕ ਅੱਧੀ ਤਾਂ ਉਦਾਹਰਨ ਚੱਕੀ ਦੀ ਦਿੰਦੇ ਨਾ।
ਉਹ ਆਪਣੇ ਕਾਰੋਬਾਰ ਦੀਆਂ ਤਾਂ ਉਦਾਹਰਨਾਂ ਦੇ ਗਏ ਨੇ, ਕੰਮਕਾਰ ਦੀ ਤਾਂ ਉਦਾਹਰਨ ਦੇ ਗਏ ਨੇ, ਪਰ ਚੱਕੀ ਦੀ ਤੇ ਇੱਕ ਵੀ ਨਹੀਂ ਦਿੱਤੀ ਉਹਨਾਂ ਉਦਾਹਰਨ। ਉੱਥੇ ਜਦੋਂ ਅਸੀਂ ਦੇਖਿਆ, ਮੇਰੇ ਨਾਲ ਇੱਕ ਹੋਰ ਗੁਰਮੁਖ ਪਿਆਰਾ ਸੀ, ਅਸੀਂ ਕਿਹਾ ਭਾਈ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਨੇ ਇਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸੈ ਕਾਮਧੇਨਾ। ਇੱਛਾ ਪੂਰੀਆਂ ਕਰਾਉਣੀ ਤੇ ਗੁਰੂ ਰਾਮਦਾਸ ਜੀ ਦੀ ਸ਼ਰਨ ਵਿੱਚ ਜਾਓ, ਗੁਰੂ ਗ੍ਰੰਥ ਸਾਹਿਬ ਦੀ ਸ਼ਰਨ 'ਚ ਜਾਓ, ਆ ਚੱਕੀਆਂ ਗੇੜ ਕੇ ਨਹੀਂ ਹੋਣੀਆਂ। ਤੇ ਜਿਹੜੇ ਬਹੁਤੇ ਜ਼ਿਆਦੇ ਸ਼ਰਧਾ, ਅੰਨ੍ਹੀ ਸ਼ਰਧਾ ਵਾਲੇ ਕਹਿੰਦੇ ਤੁਸੀਂ ਚੁੱਪ ਰਹੋ, ਤੁਹਾਨੂੰ ਪੁੱਛਿਆ ਕਿਸੇ ਨੇ? ਬਾਣੀ ਜੋ ਮਰਜ਼ੀ ਕਵੇ, ਪਰ ਅਸੀਂ ਤਾਂ ਉਹ ਮੰਨਾਂਗੇ ਜਿਹੜੀ ਇਹਨਾਂ ਨੇ ਇੱਥੇ ਲਿਖ ਕੇ ਲਾਈ ਹੈ। ਭਗਤ ਨਾਮਦੇਵ ਜੀ ਜੋ ਮਰਜ਼ੀ ਕਰਦੇ ਹੋਣ, ਪਰ ਸਾਨੂੰ ਨਹੀਂ, ਸਾਨੂੰ ਤੇ ਆਪਣੀਆਂ ਇੱਛਾ ਪੂਰੀਆਂ ਕਰਾਉਣ ਦੇ ਨਾਲ ਹੈ, ਤੇ ਸਾਡੀ ਇੱਛਾ ਪੂਰੀ ਹੋ ਜੇ, ਭਾਵੇਂ ਗੇੜੇ ਸਾਡੇ ਤੋਂ ਦੋ ਲਵਾ ਲਓ, ਪਰ ਅਸੀਂ ਇਹੀ ਕੰਮ ਕਰਾਂਗੇ। ਨਾ ਭਗਤ ਨਾਮਦੇਵ ਜੀ ਦੇ ਸ਼ਬਦ ਪੜ੍ਹੇ, ਨਾ ਉਹਨਾਂ ਦੇ ਬਾਰੇ ਪੜ੍ਹਿਆ, ਬਸ ਚੱਕੀ ਅਗਲਿਆਂ ਨੇ ਲਾਤੀ ਤੇ ਪੂਜੀ ਜਾਂਦੇ ਨੇ। ਉੱਥੇ ਓਨਾ ਪੈਸਾ ਕੋਈ ਹੋਰ ਨਹੀਂ ਚੜ੍ਹਾਉਂਦਾ ਹੋਣਾ ਜਿੰਨੇ ਸਾਡੇ ਪੰਜਾਬ ਦੇ ਸਿੱਖ ਜਾ ਕੇ ਚੜ੍ਹਾਈ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਪਿੱਛੇ ਲਾਉਣਾ ਬੜਾ ਸੌਖਾ ਹੈ, ਉਹ ਵੀ ਕਰਮਕਾਂਡੀ ਬਣਾ ਕੇ, ਲਾਈ ਲੱਗ ਬਣਾ ਕੇ। ਸਿੱਖਿਆ, ਸਹੀ ਸਿੱਖਿਆ ਦੇ ਕੇ ਪਿੱਛੇ ਨਹੀਂ ਲੱਗਣਗੇ, ਪਿੱਛੇ ਸਹੀ ਸਿੱਖਿਆ ਵਾਲਿਆਂ ਨੂੰ ਤੇ ਗਾਲਾਂ ਕੱਢਣਗੇ। ਇਹ ਸ਼ੁਰੂ ਤੋਂ ਹੀ ਆਦਤ ਹੈ ਸਾਡੀ। ਗਿਆਨੀ ਦਿੱਤ ਸਿੰਘ ਵਰਗਾ ਵਿਦਵਾਨ ਕੋਈ ਨਹੀਂ ਲੱਭਦਾ, ਪਰ ਕਿੰਨੇ ਕੁ ਉਹਦੇ ਮਗਰ ਲੱਗੇ ਸੀ, ਬਹੁਤੇ ਤਾਂ ਉਹਦਾ ਵਿਰੋਧ ਹੀ ਕਰਦੇ ਰਹੇ। ਤਾਂ ਵਿਦਵਾਨਾਂ ਦਾ ਹਮੇਸ਼ਾ ਅਸੀਂ ਵਿਰੋਧ ਹੀ ਕਰਦੇ ਹਾਂ, ਤੇ ਜਿਨ੍ਹਾਂ ਨੇ ਸਾਨੂੰ ਲਾਈ ਲੱਗ ਬਣਾ ਲਿਆ, ਸਾਨੂੰ ਲੁੱਟਣ ਵਾਸਤੇ ਕੋਈ ਨਾ ਕੋਈ ਵਹਿਮ ਭਰਮ ਪਾਤਾ, ਉੱਧਰ ਅਸੀਂ ਭੱਜਦੇ ਹਾਂ। ਸੋ ਖੈਰ ਗੁਰੂ ਕਿਰਪਾ ਕਰੇ, ਭਗਤ ਨਾਮਦੇਵ ਜੀ ਦੀ ਕੋਈ ਚੱਕੀ ਨਹੀਂ, ਬਸ ਐਵੇਂ ਅੰਨ੍ਹੇ ਅਗਿਆਨੀ ਲੋਕ ਉੱਥੇ ਪੁਜਾਈ ਜਾਂਦੇ ਨੇ ਤੇ ਅਗਿਆਨੀ ਲੋਕ ਉੱਥੇ ਪੈਸਾ ਚੜ੍ਹਾ ਕੇ ਪੂਜੀ ਜਾਂਦੇ ਨੇ। ਜੇ ਕਿਸੇ ਨੂੰ ਪਤਾ ਹੋਵੇ ਇਤਿਹਾਸ ਦਾ ਤੇ ਉਹ ਜ਼ਰੂਰ ਕਮੈਂਟ ਕਰਕੇ ਸਹੀ ਦੱਸਿਓ। ਤੇ ਪਾਤਸ਼ਾਹ ਜੀ ਲਾਸਟ ਬੰਦ ਦੇ ਵਿੱਚ ਕਿਰਪਾ ਕਰਦੇ ਨੇ, ਜਹ ਹਰ ਸਿਮਰਨ ਭਇਆ, ਕਹਿੰਦੇ ਜਿੱਥੇ ਪ੍ਰਮਾਤਮਾ ਦਾ ਸਿਮਰਨ ਸ਼ੁਰੂ ਹੋ ਜੇ, ਤਹ ਉਪਾਦ ਗਤ ਕੀਨੀ, ਕਹਿੰਦੇ ਉੱਥੋਂ ਝਗੜੇ ਕਲੇਸ਼ ਨਿਕਲ ਜਾਂਦੇ ਨੇ। ਵਡਭਾਗੀ ਹਰ ਜਪਣਾ, ਕਹਿੰਦੇ ਵੱਡਿਆਂ ਭਾਗਾਂ ਦੇ ਨਾਲ ਇਹ ਸਿਮਰਨ ਹੁੰਦਾ ਹੈ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਕਹਿੰਦੇ ਦਾਸ ਨਾਨਕ ਨੂੰ ਪ੍ਰਮਾਤਮਾ ਨੇ, ਗੁਰੂ ਨੇ ਇਹ ਮਤ ਬਖਸ਼ਿਸ਼ ਕੀਤੀ ਹੈ ਕਿ ਜੇ ਸੰਸਾਰ ਤੋਂ ਤਰਨਾ ਚਾਹੁੰਦਾ ਹਾਂ ਤੇ ਆ ਵਾਹਿਗੁਰੂ ਦੇ ਸਿਮਰਨ ਵਿੱਚ ਲੱਗ ਜਾ। ਵਾਹਿਗੁਰੂ ਦੇ ਸਿਮਰਨ ਤੋਂ ਬਗੈਰ ਅੱਜ ਤੱਕ ਕੋਈ ਵੀ ਤਰਿਆ ਨਹੀਂ ਤੇ ਨਾ ਕਿਸੇ ਦਾ ਪਾਰ ਉਤਾਰਾ ਹੁੰਦਾ ਹੈ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਨ, ਹਰ ਕਾ ਭਗਤ ਪ੍ਰਗਟ ਨਹੀਂ ਛਪੇ ਵਾਲੀ ਅਵਸਥਾ ਬਣ ਜਾਵੇ। ਜਿਹੜਾ ਪਰਮਾਤਮਾ ਦਾ ਭਗਤ ਬਣ ਗਿਆ, ਉਹ ਛਪਿਆ ਨਹੀਂ ਰਹਿੰਦਾ, ਉਹ ਇੱਕ ਨਾ ਇੱਕ ਦਿਨ ਪ੍ਰਗਟ ਹੋ ਜਾਂਦਾ ਹੈ। ਹਰ ਕਾ ਭਗਤ ਮੁਕਤ ਬਹੁ ਕਰੇ, ਨਾਨਕ ਜਨ ਸੰਗ ਕੇਤੇ ਤਰੇ। ਪਾਤਸ਼ਾਹ ਜੀ ਕਹਿੰਦੇ ਉਹ ਆਪ ਵੀ ਮੁਕਤ ਹੋ ਜਾਂਦਾ ਏ ਤੇ ਕਈਆਂ ਹੋਰਾਂ ਨੂੰ ਮੁਕਤ ਕਰ ਦਿੰਦਾ ਹੈ। ਤੇ ਸਾਹਿਬ ਜੀ ਕਹਿੰਦੇ, ਹੇ ਨਾਨਕ, ਐਸੇ ਗੁਰਮੁਖਾਂ ਦੇ ਸੰਗ ਕਰਕੇ, ਐਸੇ ਗੁਰਮੁਖਾਂ ਦੀ ਸੰਗਤ ਕਰਕੇ ਕਈ ਮਨੁੱਖਾਂ ਦਾ ਪਾਰ ਉਤਾਰਾ ਹੋ ਜਾਂਦਾ ਹੈ, ਜਿਹੜੇ ਸ਼ਰਧਾ ਭਾਵਨਾ ਦੇ ਨਾਲ ਆ ਜਾਂਦੇ ਨੇ। ਸੋ ਗੁਰੂ ਪਾਤਸ਼ਾਹ ਕਿਰਪਾ ਰਹਿਮਤ ਕਰਨ। ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ। ਆਪ ਸੰਗਤਾਂ ਨੇ ਆਪ ਹੀ ਵਿਚਾਰ ਸੁਣਨੀ ਤੇ ਅੱਗੇ ਵੀ ਸ਼ੇਅਰ ਜ਼ਰੂਰ ਕਰ ਦੇਣੀ। ਧੰਨਵਾਦ।